ਉਹਦਾ ਮੇਨ ਮੋਟਿਵ ਹੈ ਕੁਝ ਬਲੈਕਮੇਲਰ ਲੱਖਾ ਸਿਧਾਣਾ, ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਪਾਈਪ ਸਾਡੇ ਪੈ ਰਹੇ ਆ, ਉਹ ਬੰਦ ਕਰਨੇ ਆ। ਪਰ ਅਸੀਂ ਉਹਦੀ ਤਿਆਰੀ ਕਰ ਲਈ ਹੈ, ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਜਾਂ ਕੋਈ ਲਾਅ ਐਂਡ ਆਰਡਰ ਖਰਾਬ ਹੁੰਦਾ ਹੈ, ਤਾਂ ਉਹਦਾ ਜ਼ਿੰਮੇਦਾਰ ਪ੍ਰਸ਼ਾਸਨ ਔਰ ਸਰਕਾਰ ਔਰ ਲੁਧਿਆਣਾ ਦਾ ਡੀਸੀ ਹੋਏਗਾ, ਕਿਉਂਕਿ ਅਸੀਂ ਆਪਣੇ ਸਾਡੇ ਘਰ ਹਮਲਾ ਕਰਨ ਆ ਰਿਹਾ ਹੈ। ਹਜੇ ਤੱਕ ਪ੍ਰਸ਼ਾਸਨ ਨੇ ਉਹਨਾਂ ਤੇ FIR ਵੀ ਹੋਈ ਹੈ ਇੱਕ, ਸਾਡੇ ਬੰਦ ਕਰਨ ਦੀ ਉਹਨੇ ਰਿਹਰਸਲ ਵੀ ਕੀਤੀ, ਅਸੀਂ FIR ਵੀ ਕਰਾਈ ਹੈ। ਹਜੇ ਤੱਕ ਸੀਪੀ ਸਾਹਿਬ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਹਜੇ ਤੱਕ ਉਹਨਾਂ ਤੇ ਕਾਰਵਾਈ ਨਹੀਂ ਕੀਤੀ। ਮੇਰੇ ਤੇ ਰਾਹੁਲ ਜੀ ਵੱਲੋਂ FIR ਉਹਨਾਂ ਦੇ ਉੱਤੇ। ਤੇ ਅਸੀਂ ਹੁਣ ਸਾਰੀ ਪ੍ਰੈਸ ਮਾਧਿਅਮ, ਅਸੀਂ ਲੱਖ ਵਪਾਰੀ, ਟੈਕਸਟਾਈਲ ਇੰਡਸਟਰੀ ਜਿਹੜੀ ਹੈਗੀ ਆ ਸਾਡੀ ਰੀੜ੍ਹ ਦੀ ਹੱਡੀ ਆ ਪੰਜਾਬ ਦੀ, ਜੇ ਇੱਥੋਂ ਚਲੇਗੀ ਪੰਜਾਬ ਦਾ ਬਿਲਕੁਲ ਬੇਰੁਜ਼ਗਾਰ ਹੋ ਜਾਊਗਾ, ਸਾਰੀ ਇੰਪਲਾਇਮੈਂਟ ਘਟ ਜਾਊਗੀ, ਲੋਕ ਸੜਕਾਂ ਤੇ ਆ ਜਾਣਗੇ। ਦਸੰਬਰ ਨੂੰ ਉਹਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ। 3 ਦਸੰਬਰ ਨੂੰ ਉਹਦਾ ਖੁੱਲ੍ਹ ਕੇ ਸਾਹਮਣਾ ਕਰਾਂਗੇ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਔਰ ਤੁਸੀਂ ਦੇਖ ਲਓ, ਅੱਜ ਤਾਂ ਪ੍ਰੈਸ ਕਾਨਫਰੰਸ ਹੈ, ਆ ਪਿੱਛੇ ਕੈਮਰੇ ਮਾਰ ਕੇ ਦੇਖ ਲਓ, 300 400 ਬੰਦਾ ਬੈਠਾ ਸਾਡਾ ਇੰਡਸਟਰੀਲਿਸਟ। ਸਿਰਫ ਇੱਕ ਇੱਕ ਬੰਦਾ ਕਿਹਾ ਸੀ ਮੈਂ ਫੈਕਟਰੀ 'ਚ ਇੱਕ ਆਇਓ, ਸਾਡੇ ਕੋਲ ਹੋਟਲ ਅਸੀਂ ਛੋਟਾ ਕੀਤਾ, ਇੱਕ ਆਇਓ, ਲੱਖਾਂ ਬੰਦਾ ਲੈ ਕੇ ਅਸੀਂ, ਇਹ ਲੱਖਾਂ ਨਹੀਂ, ਇਹ ਇੱਕਾ ਦੁੱਕਾ ਸਿਧਾਣਾ ਹੈ। ਇਹਦੇ ਨਾਲ ਕਿਹੜੇ ਲੋਕ ਆ ਇਹਦੇ ਨਾਲ? ਇਹਨੇ ਬੁੱਢੇ ਨਾਲੇ ਦੇ ਸਿਰਫ ਰਾਜਨੀਤੀ ਕਰ ਰਹੇ ਆ, ਇਹ ਬਲੈਕਮੇਲ ਕਰ ਰਹੇ ਆ। ਡਾਈਂਗ ਇੰਡਸਟਰੀ ਤੋਂ ਇੱਕ ਪੰਜੀ ਨਹੀਂ ਮਿਲਣੀ, ਡਾਈਂਗ ਇੰਡਸਟਰੀ ਤੋਂ ਈਜੀ ਸਮਝਿਆ ਜਾਂਦਾ ਹੈ। ਉਹ ਪ੍ਰਸ਼ਾਸਨ ਅੱਖਾਂ ਮੂਚ ਕੇ ਬੈਠਾ, ਅੱਖਾਂ ਮੀਚ ਕੇ ਬੈਠਾ। ਉਹਨਾਂ ਦੇ FIR ਹੋਈ ਹੈ ਇੱਕ, ਉਹਨਾਂ ਨੇ ਖੁਦ ਮੰਨਿਆ ਵੀਡੀਓ ਦੇ ਵਿੱਚ ਔਰ ਪ੍ਰੈਸ ਕਾਨਫਰੰਸ ਕਰਕੇ ਦੱਸਿਆ, ਤੁਹਾਡੇ ਮੱਧ ਦੱਸਿਆ ਵੀ ਅਸੀਂ ਜੀ ਉਹ ਰਿਹਰਸਲ ਕਰ ਲਈ ਹੈ, ਪਰ ਉਹਦੇ ਹਜੇ ਕਾਰਵਾਈ ਨਹੀਂ ਹੋਈ। ਉਹਦੇ ਗੱਡੀ ਦਾ ਨੰਬਰ ਵੀ ਟਰੇਸ ਹੈ FIR ਦੇ ਵਿੱਚ।
ਪਲਾਂਟ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ ਹੈ, ਸਰਕਾਰ ਨੂੰ ਅਪੀਲ ਕਰਦੇ ਆ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਏ, ਜਿਹੜੀ ਡਾਈਂਗ ਇੰਡਸਟਰੀ, ਇਹਨੂੰ ਅਸੀਂ ਮਾਂ ਕਹਿੰਦੇ ਆ, ਬੇਬੇ ਕਹਿੰਦੇ ਆ ਹੋਜ਼ਰੀ ਦੀ, ਟੈਕਸਟਾਈਲ ਦੀ। ਇਹਦੇ ਉੱਤੇ ਕਿੰਨੇ ਹਜ਼ਾਰ ਯੂਨਿਟ ਸ਼ਹਿਰ ਤੇ ਜਿਹੜੇ ਹੋਜ਼ਰੀ ਤੇ ਟੈਕਸਟਾਈਲ ਤੇ ਨਿਰਭਰ ਨੇ। ਅਗਰ ਡਾਈਂਗ ਇੰਡਸਟਰੀ ਤੇ ਕੋਈ ਨੌਬਤ ਆਂਦੀ, ਬੰਦ ਹੁੰਦੀ ਜਾਂ ਉਹ ਆ ਕੇ 3 ਤਰੀਕ ਨੂੰ ਉਹਨੂੰ ਬਲੌਕ ਕਰਦੇ ਨੇ, ਜਿਹਦੇ ਨਾਲ ਕੱਲੀ ਡਾਈਂਗ ਇੰਡਸਟਰੀ ਨਹੀਂ, ਪੂਰੇ ਸ਼ਹਿਰ ਦੀ ਟੈਕਸਟਾਈਲ, ਪੂਰੀ ਹੋਜ਼ਰੀ ਜਿਹੜੀ ਹੈ, ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ। ਸਰਕਾਰ ਨੂੰ ਚਾਹੀਦਾ ਐਡਵਾਂਸ ਹੀ ਇਹਨੂੰ ਜਿਹੜਾ ਨਕੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਨਾਲ ਸਾਡੀ ਬੇਸ਼ੱਕ ਉੱਥੇ ਡੀਸੀ ਦਫ਼ਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ, ਸੀਪੀ ਸਾਹਿਬ ਬੁਲਾ ਲੈਣ। ਅਸੀਂ ਕੋਈ ਝਗੜਾ ਨਹੀਂ ਕਰਨਾ ਚਾਹੁੰਦੇ ਉਹਨਾਂ ਨਾਲ, ਨਾ ਕੋਈ ਸਾਡਾ ਵੈਰ ਹੈ। ਹਰ ਬੰਦੇ ਨੂੰ ਅਖਤਿਆਰ ਹੈ, ਚਾਹੁੰਦਾ ਪਾਣੀ, ਅਸੀਂ ਵੀ ਚਾਹੁੰਦੇ ਹਾਂ ਪਾਣੀ ਸਾਫ਼ ਹੋਵੇ, ਆਬੋ ਹਵਾ ਵਧੀਆ ਹੋਵੇ, ਲੇਕਿਨ ਦੇਖੋ ਤਾਂ ਸਹੀ ਪਹਿਲਾਂ ਕਸੂਰ ਕਿਹਦਾ ਹੈ?
ਕੋਈ ਲੜਾਈ ਕੀਤਿਆਂ ਮਸਲਾ ਹੱਲ ਨਹੀਂ ਹੁੰਦਾ। ਅਸੀਂ ਤਿਆਰ ਹਾਂ, ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ, ਸਾਨੂੰ ਗਾਈਡ ਕਰਨ। ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ ਹੈ, ਅਸੀਂ ਹੋਰ ਸੁਧਾਰ ਲਿਆਵਾਂਗੇ। ਜਿੱਦਾਂ ਉਹਨਾਂ ਨੂੰ ਠੀਕ ਲੱਗਦਾ, ਉਹਨਾਂ ਦੇ ਹੱਲ ਨਾਲ ਹੱਲ ਕਰ ਦਿਆਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਠੀਕ ਹੈ, ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ, ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਾਂ ਅਸੀਂ। ਅਸੀਂ ਵਪਾਰੀ ਆਦਮੀ ਹਾਂ, ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਆਪਣਾ ਵਪਾਰ ਕਰਨਾ ਹੈ। ਅਸੀਂ ਉਹਨਾਂ ਦਾ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ, ਆ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ। ਅਗਰ ਤਸੱਲੀ ਨਾ ਹੋਈ, ਫਿਰ ਜੋ ਮਰਜ਼ੀ ਅਗਲੀ 3 ਤਰੀਕ ਨੂੰ ਮਹੀਨੇ ਬਾਅਦ ਜੋ ਮਰਜ਼ੀ ਆ ਕੇ ਕਰ ਲੈਣ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ।
ਕਿ ਬੁੱਢੇ ਨਾਲੇ ਦੇ ਪ੍ਰਦੂਸ਼ਣ ਨੂੰ ਲੈ ਕੇ ਜਿਹੜੇ ਬਲੈਕਮੇਲਰ ਡਾਈਂਗ ਇੰਡਸਟਰੀ के दोनों सीटीपी प्लांट को, डाइंग इंडस्ट्री के दोनों सीटीपी प्लांट का पानी जो बुड्ढे नाले में डालने की रोकने की कोशिश हो रही है, 3 दिसंबर को हमें धमकी दे रहे हैं। मैं आपको बताना चाहता हूं कि दोनों प्लांट्स केंद्र सरकार और पंजाब सरकार की मंजूरी से लगभग 250 करोड़ की लागत से बने हुए हैं। इसमें से केवल 45 करोड़ की ही सब्सिडी आई है, बाकी लगभग 200 करोड़ मेंबर्स ने अपनी जेब से खर्च किए हैं। इस प्लांट में पानी पहुंचाने के लिए लगभग 50 किलोमीटर की सीवरेज लाइन भी पीडीए के मेंबर्स ने अपनी जेब से पैसे खर्च किए हैं। इस प्लांट में, दोनों प्लांट में लगभग रोजाना 9 करोड़ लीटर पानी रोज साफ होता है, जिसका लगभग 3-4 करोड़ महीने का खर्चा आता है। जबकि ये ब्लैकमेलर जो बुड्ढे नाले के प्रदूषण के ठेकेदार बने हुए हैं, उन्होंने आज तक बुड्ढे नाले के प्रदूषण को लेकर अपनी जेब से 1 रुपये भी खर्च नहीं किया है। ये अनपढ़ लोग हैं, उनको बुड्ढे नाले के प्रदूषण को कैसे रोकना है इसका कोई ज्ञान नहीं है। उनको तो दो चार ਬਿਮਾਰੀਆਂ ਦੇ ਨਾਮ ਪਤਾ ਜੀ, ਉਹਨਾਂ ਨੂੰ ਦੋ ਚਾਰ ਬਿਮਾਰੀਆਂ ਦੇ, ਕੈਂਸਰ, ਪੀਲੀਆ, ਅਧਰੰਗ, ਇਹ ਚੀਜ਼ਾਂ ਦੇ ਨਾਮ ਪਤਾ ਜੀ। ਇਹਨਾਂ ਬਿਮਾਰੀਆਂ ਦਾ ਡਰ ਦਿਖਾ ਕੇ ਲੋਕਾਂ ਨੂੰ ਲੁੱਟਦੇ ਰਹਿੰਦੇ ਆ, ਆਪਣਾ ਉੱਲੂ ਸਿੱਧਾ ਕਰਦੇ ਰਹਿੰਦੇ ਆ ਜੀ। उनको लगता ਹੈ, ਉਹਨਾਂ ਨੂੰ ਲੱਗਦਾ ਹੈ ਕਿ ਸ਼ਹਿਰ ਦੇ ਲੋਕ ਡਰਪੋਕ ਹੈਗੇ ਆ ਜੀ। ਡਾਈਂਗ ਵਾਲੇ ਉਹ ਸਮਝਦੇ ਆ ਡਾਈਂਗ ਵਾਲਿਆਂ ਨੇ 250 ਕਰੋੜ ਦਾ ਸੀਟੀਪੀ ਪਲਾਂਟ ਬਣਾ ਲਿਆ, ਉਹਨਾਂ ਨੂੰ ਡਰਾ ਧਮਕਾ ਕੇ, ਧਮਕੀ ਦੇ ਕੇ ਸ਼ਾਇਦ ਦੇ ਦਈਏ 2-2.5 ਕਰੋੜ ਰੁਪਏ ਸ਼ਾਇਦ ਮਿਲ ਜਾਵੇ ਸਾਨੂੰ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸ਼ਹਿਰ ਵਾਲੇ ਡਰਪੋਕ ਨਹੀਂ ਹੈਗੇ, ਅਸੀਂ 1 ਰੁਪਏ ਵੀ ਤੁਹਾਨੂੰ ਫੁੱਟੀ ਕੌੜੀ ਨਹੀਂ ਦੇਣੀ। ਅਸੀਂ ਸ਼ਹਿਰ ਦੇ ਮਿਹਨਤੀ ਲੋਕ ਆ, ਅਸੀਂ ਰੋਜ਼ ਮਿਹਨਤ ਕਰਕੇ, ਅਸੀਂ ਆਪਣੀ ਮਿਹਨਤ ਕਰਕੇ ਲੋਨ ਲੈ ਕੇ ਆ ਫੈਕਟਰੀਆਂ ਬਣਾਈਆਂ, ਲੱਖਾਂ ਲੋਕਾਂ ਨੂੰ ਅਸੀਂ ਰੋਜ਼ਗਾਰ ਦੇ ਰਹੇ ਹਾਂ।
ਬੁੱਢੇ ਨਾਲੇ ਦਾ ਅਗਰ ਅਸਲੀ ਪ੍ਰਦੂਸ਼ਣ ਦਾ ਕਾਰਨ ਹੈ, ਉਹ ਹੈਗਾ ਸਕੈਟਰ ਡਾਈਂਗ ਇੰਡਸਟਰੀ ਅਤੇ ਡੇਅਰੀਆਂ ਦਾ ਜਿਹੜਾ ਪਾਣੀ, ਅਨਟ੍ਰੀਟਡ ਪਾਣੀ ਬੁੱਢੇ ਨਾਲੇ 'ਚ ਆ ਰਿਹਾ ਹੈ। ਸਕੈਟਰ ਡਾਈਂਗ ਇੰਡਸਟਰੀ ਦਾ ਕੱਲ ਐਨਜੀਟੀ ਨੇ ਨੋਟਿਸ ਦੇ ਦਿੱਤਾ ਹੈਗਾ ਤੇ ਅਗਰ ਸਰਕਾਰ ਡੈਰੀਆਂ 'ਚ ਆ ਰਹੇ ਜਿਹੜਾ ਗੋਬਰ ਆ ਰਿਹਾ, ਡੈਰੀਆਂ ਤੋਂ ਗੋਬਰ ਆ ਰਿਹਾ, ਉਹਦਾ ਸਮਾਧਾਨ ਕਰੂਗੀ ਤਾਂ ਇਹ ਬੁੱਢਾ ਨਾਲਾ ਸਾਫ਼ ਹੋਊਗਾ।
ये कि member secretary PPCB has confirm in the MoEF, Ministry of Environment and Forest, कि पंजाब गवर्नमेंट ने स्कीम बनाई है कि पानी को एसटीपी और सीटीपी को मिक्स करके इरिगेशन के लिए यूज करा जाएगा। This is the document और इसके बेस पे हम सबको subsidy milli, we move on, so we are not at fault at all. जहां तक पानी क्वालिटी की बात, Rahul ji will take over.
ਤੁਸੀਂ ਤਾਜਪੁਰ ਰੋਡ ਤੇ ਜੇਲ੍ਹ ਦੇ ਨਾਲ ਜਗ੍ਹਾ ਦਿੱਤੀ ਜਾ ਰਹੀ, ਉੱਥੇ ਆ ਕੇ ਲਾਓ। ਕੀ ਕਾਰਨ ਸੀਗਾ ਉੱਥੇ ਲਾਉਣ ਦਾ? ਉੱਥੇ ਲਾਉਣ ਦਾ ਕਾਰਨ ਸੀਗਾ, ਸਾਹਮਣੇ ਐਸਟੀਪੀ ਹੈਗਾ ਤੇ ਇੱਧਰ ਸਾਡੇ ਸੀਟੀਪੀ ਹੈਗੇ ਆ, ਦੋਨਾਂ ਦਾ ਪਾਣੀ ਮਿਕਸ ਹੋ ਕੇ ਐਗਰੀਕਲਚਰ ਲਈ ਜਾਣਾ ਸੀਗਾ। ਜਿੰਨੇ ਵੀ ਤੁਹਾਡੇ ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗੇ ਆ, ਇਹਨਾਂ ਦਾ ਪਾਣੀ ਵੀ ਬੁੱਢੇ ਦਰਿਆ 'ਚ ਨਹੀਂ ਜਾ ਸਕਦਾ। ਅਗਰ ਤੁਸੀਂ ਉਸ ਲੌਜਿਕ ਤੇ ਆਉਂਦੇ ਹੋ, ਇਹਨੂੰ ਐਜ਼ ਅ ਚੈਨਲ ਯੂਜ਼ ਕਰਕੇ ਖੇਤੀ ਲਈ ਲੈ ਕੇ ਜਾਣਾ ਸੀ। ਜਿਹੜਾ ਖੇਤੀ ਲਈ ਲੈ ਕੇ ਜਾਣ ਦਾ ਸਕੀਮ ਸੀਗੀ, ਉਹ ਪੰਜਾਬ ਸਰਕਾਰ ਨੇ ਹਜੇ ਤੱਕ ਆਪਣੀ ਪੂਰੀ ਨਹੀਂ ਕੀਤੀ ਹੈਗੀ। ਇਨ ਕੇਸ ਤੁਸੀਂ ਇਹਨੂੰ ਜਿਹੜੀ ਡੀਸੀ ਸਾਹਿਬ ਨੇ ਹੁਣ ਪਿੱਛੇ ਜੇ ਜਿਹੜੇ ਮੈਡਮ ਲਾਸਟ ਮੈਡਮ ਸੀਗੇ ਡੀਸੀ, ਉਹਨਾਂ ਨੇ 2 ਦਿਨ ਲਈ ਡਾਈਂਗਾਂ ਬੰਦ ਕਰਾਈਆਂ ਸੀ। ਡਾਈਂਗਾਂ ਬੰਦ ਕਰਾ ਕੇ ਪਾਣੀ ਦਾ ਰਿਜ਼ਲਟ ਦੇਖੇ ਸੀ ਕਿ ਕੌਣ ਵਜ੍ਹਾ, ਅਲੱਗ-ਅਲੱਗ ਜਗ੍ਹਾ ਤੋਂ ਪਾਣੀ ਲਿੱਤਾ ਗਿਆ, ਕੀ ਵਜ੍ਹਾ ਵਾ ਬੁੱਢੇ ਨਾਲੇ ਦੇ ਪਾਣੀ ਖਰਾਬ ਹੋਣ ਦੀ। ਉਹਦੇ ਰਿਜ਼ਲਟਸ ਆ ਹੈਗੇ ਆ, ਸਾਰਿਆਂ ਨੂੰ ਕਾਪੀ ਮਿਲ ਜੂਗੀ।
ਇਹਦੀ ਡੇਟ ਹੈ 3/9/2012। ਉਹਦੀ ਕਾਪੀ ਉਹਨਾਂ ਨੇ ਸਾਡੀ ਡਾਈਂਗ ਇੰਡਸਟਰੀ ਨੂੰ ਦਿੱਤੀ ਵੀ ਇਹ ਕਾਪੀ ਦੇ ਬੇਸ ਦੇ ਉੱਪਰ ਤੁਸੀਂ ਕੇਂਦਰ ਸਰਕਾਰ ਤੋਂ ਜਾ ਕੇ ਮਨਜ਼ੂਰੀਆਂ ਲਓ। 3/9/2012 ਨੋਟ ਕਰਨਾ। ਅਸੀਂ ਇਸ ਕਾਗਜ਼ ਦੇ ਬੇਸ ਤੇ ਵੀ ਸਰਕਾਰ ਨੇ ਸਾਡਾ ਸਾਫ਼ ਪਾਣੀ ਸੰਭਾਲਿਆ, ਐਸਟੀਪੀ ਵੀ ਆਪਣਾ ਪਾਣੀ ਸਾਫ਼ ਕਰਨਗੇ, ਸੀਟੀਪੀ ਵੀ ਆਪਣਾ ਪਾਣੀ ਸਾਫ਼ ਕਰਨਗੇ, ਇਹ ਸਾਰੇ ਰਲੇ ਹੋਏ ਪਾਣੀ ਨੂੰ ਖੇਤੀਬਾੜੀ ਲਈ ਵਰਤਣਾ। ਇੱਕ ਸਕੀਮ ਬਣੀ 137 ਕਰੋੜ 3/9/2012। ਉਸ ਕਾਗਜ਼ ਦੇ ਬੇਸ ਦੇ ਉੱਪਰ ਅਸੀਂ ਮਨਜ਼ੂਰੀ ਲੈਣ ਚਲੇ ਗਏ ਕੇਂਦਰ ਸਰਕਾਰ ਕੋਲ। ਕੇਂਦਰ ਸਰਕਾਰ ਨੇ ਸਾਨੂੰ ਮਨਜ਼ੂਰੀ ਦਿੱਤੀ 3 ਮਈ 2013 ਨੂੰ, 3 ਮਈ 2013 ਨੂੰ ਵੀ ਇਹ ਪਾਣੀ ਖੇਤੀਬਾੜੀ ਲਈ ਵਰਤਿਆ ਜਾਏਗਾ, ਨਾ ਕਿ ਕਿਸੇ ਹੋਰ। ਬੁੱਢੇ ਨਾਲੇ ਨੂੰ ਉਹਨਾਂ ਨੇ ਚੈਨਲ ਦਾ ਨਾਮ ਦਿੱਤਾ ਵੀ water to be used for irrigation as a channel, ਜਿਹੜਾ ਚੈਨਲ ਫਿਰੋਜ਼ਪੁਰ ਤੱਕ ਬਣਨਾ ਸੀ। ਅਸੀਂ ਮਨਜ਼ੂਰੀਆਂ ਲੈ ਕੇ ਆਪਣੇ ਸੀਟੀਪੀ ਖੜੇ ਕਰ ਲਏ। ਸੀਟੀਪੀ ਤੇ ਸਰਕਾਰ ਨੇ ਵੀ ਮਦਦ ਕੀਤੀ, ਕੇਂਦਰ ਸਰਕਾਰ ਨੇ ਵੀ ਮਦਦ ਕੀਤੀ, ਇੰਡਸਟਰੀ ਨੇ ਰੱਜ ਕੇ ਆਪਣਾ ਪੈਸਾ ਲਗਾਇਆ ਤੇ ਮਨਜ਼ੂਰੀਆਂ ਲੈ ਕੇ ਅਸੀਂ ਆਪਣੇ ਸੀਟੀਪੀ ਖੜੇ ਕਰ ਲਏ, ਲੇਕਿਨ ਉਹ ਚੈਨਲ ਦਾ ਕੰਮ ਜਾਂ ਖੇਤੀਬਾੜੀ ਦਾ ਕੰਮ ਨਹੀਂ ਹੋਇਆ। ਸਾਡੇ ਕੋਲ ਉਸ ਕਾਗਜ਼ 'ਤੇ ਲਿਖਿਆ ਹੋਇਆ water to be used for irrigation ਔਰ ਬੁੱਢੇ ਨਾਲੇ ਨੂੰ ਐਜ਼ ਏ ਚੈਨਲ ਯੂਜ਼ ਕਰਨਾ ਹੈ। ਉਹ ਚੈਨਲ ਦਾ ਕੰਮ ਪੰਜਾਬ ਸਰਕਾਰ ਨੇ ਨਹੀਂ ਕੀਤਾ, ਲੇਕਿਨ ਉਹਦੇ ਨਾਲ ਇਹ ਲਿਖਿਆ ਪਾਣੀ ਬੁੱਢੇ ਨਾਲੇ 'ਚ ਨਹੀਂ ਪੈਣਾ। ਹੁਣ ਅਗਰ ਉਹ ਚੈਨਲ ਨਹੀਂ ਬਣਿਆ,
चैनल बनने का कंसर्न नहीं है।
ਚੈਨਲ ਬਣਿਆ।
ਮਤਲਬ ਜਿਸ ਵੇਲੇ ਅਸੀਂ ਮਨਜ਼ੂਰੀਆਂ ਲਿੱਤੀਆਂ ਕੇਂਦਰ ਕੋਲ ਜਾ ਕੇ, ਉੱਥੇ ਪੰਜਾਬ ਸਰਕਾਰ ਦੇ ਸਾਰੇ ਅਫਸਰਾਂ ਨੇ ਲਿਖ ਕੇ ਦਿੱਤਾ ਵੀ ਪੰਜਾਬ ਸਰਕਾਰ ਨੇ ਸਕੀਮ ਬਣਾਈ ਹੈ ਔਰ ਇਹ ਪਾਣੀ ਸਾਰਾ ਖੇਤੀਬਾੜੀ ਲਈ ਵਰਤਿਆ ਜਾਊਗਾ ਔਰ ਇਹ ਇੱਥੇ ਚੈਨਲ ਬਣੂਗਾ, ਫਿਰੋਜ਼ਪੁਰ ਤੱਕ ਪਾਣੀ ਇਸਤੇਮਾਲ ਹੋਏਗਾ। ਤੇ ਉਹ ਚੈਨਲ ਨਾ ਬਣਨ ਕਰਕੇ ਉਹਨਾਂ ਦੇ ਹੱਥ 'ਚ ਕਾਗਜ਼ ਆ ਗਿਆ ਵੀ ਪਾਣੀ ਬੁੱਢੇ ਨਾਲੇ 'ਚ ਵੀ ਪਾ ਸਕਦੇ। ਉਹਨਾਂ ਦੇ ਹੱਥ 'ਚ ਇਹ ਨਹੀਂ ਉਹਨਾਂ ਨੂੰ ਸਮਝ ਆਉਂਦਾ ਵੀ ਇਹ 2012 ਦੇ ਵਿੱਚ ਮਨਜ਼ੂਰੀ ਸਾਨੂੰ ਕਿਸ ਚੀਜ਼ ਦੀ ਮਿਲੀ, ਕਿਸ ਕਾਗਜ਼ ਦੇ ਬੇਸ ਤੇ ਸਾਨੂੰ ਮਨਜ਼ੂਰੀ ਮਿਲੀ। ਅਗਰ ਕੋਈ ਬੰਦਾ ਇਹਦੇ ਨੂੰ ਪੜ੍ਹਨਾ ਚਾਹੁੰਦਾ ਹੈ ਤਾਂ ਮੇਰੇ ਕੋਲ ਆ ਕੇ ਦੇਖ ਲਵੇ ਇਹ ਕੀ ਲਿਖਿਆ ਹੈ।
ਡਾਕੂਮੈਂਟ ਬਾਅਦ ਚ ਲੈ ਲਓ, ਬਾਅਦ ਚ ਦੇ ਦਾਂਗੇ।
The copy of said report is enclosed for your record and further necessary action in the matter relating to environment clearance of proposed CTP. ਜਦੋਂ CTP ਦਾ ਹਾਲੇ ਜਨਮ ਨਹੀਂ ਹੋਇਆ ਵੀ ਇਹ CTP ਦੀ ਮਨਜ਼ੂਰੀਆਂ ਲੈਣ ਲਈ ਇਹ ਇੱਕ ਕਾਗਜ਼ ਸਾਨੂੰ ਪੰਜਾਬ ਸਰਕਾਰ ਵੱਲੋਂ ਪੋਲਿਊਸ਼ਨ ਬੋਰਡ ਨੇ ਦਿੱਤਾ ਵੀ ਇਹਦੇ ਬੇਸ ਦੇ ਉੱਪਰ ਜਾ ਕੇ ਤੁਸੀਂ ਮਨਜ਼ੂਰੀਆਂ ਲਓ। ਅਸੀਂ ਆਪਣਾ ਸਾਰਾ ਕੰਮ ਕਰ ਲਿਆ, ਸਾਡਾ ਸਾਫ਼ ਪਾਣੀ ਜਾ ਰਿਹਾ ਹੈ। ਸਾਡੇ ਸਾਫ਼ ਪਾਣੀ ਨੂੰ ਜ਼ਹਿਰ ਕਹਿਣਾ, ਜਿਹੜਾ ਵੀ ਬੰਦਾ ਕਹਿ ਰਿਹਾ, ਮੈਂ ਕਿਸੇ ਦਾ ਨਾਮ ਨਹੀਂ ਲੈ ਰਿਹਾ, ਸਾਰਿਆਂ ਨੂੰ ਪਤਾ ਕੀ ਹੈ। ਇਹਨੂੰ ਸਾਫ਼ ਪਾਣੀ ਨੂੰ ਜ਼ਹਿਰ ਕਹਿਣਾ, ਸਾਡਾ 9 ਕਰੋੜ ਲੀਟਰ ਪਾਣੀ ਕੋਈ ਲੁਕੋ ਨਹੀਂ ਸਕਦੇ ਅਸੀਂ। ਜਿਹੜਾ ਮਰਜ਼ੀ ਬੰਦਾ ਜਾ ਕੇ ਸਾਡੇ ਆਊਟਲੈਟ ਤੇ ਪਾਣੀ ਦੇਖੇ ਵੀ ਇਹ ਪਾਣੀ ਟ੍ਰੀਟਡ ਹੈ ਜਾਂ ਅਨਟ੍ਰੀਟਡ ਹੈ, ਇਹ ਜ਼ਹਿਰ ਹੈ ਜਾਂ ਕੀ ਹੈ। ਨੰਬਰ 1, ਸਾਡੇ ਤੇ ਹਰ ਮਹੀਨੇ ਸਾਡੀ ਚੈਕਿੰਗਾਂ ਹੁੰਦੀਆਂ। ਅਗਰ 30 BOD ਔਰ 250 COD ਹੈ, ਅਗਰ 30 ਦੀ ਥਾਂ ਤੇ 35 ਹੋ ਜਾਵੇ ਤਾਂ 5-10 ਲੱਖ ਰੁਪਏ ਦਾ ਜੁਰਮਾਨਾ ਲੱਗ ਜਾਂਦਾ। ਜਦ ਕਿ ਡੇਅਰੀਆਂ ਦਾ ਜਿਹੜਾ COD ਹੈ ਉਹ 15,000 ਹੈ। ਕਿੰਨਾ? 15।